ਪਟਿਆਲਾ 'ਚ ਸਾਬਕਾ ਫੋਜੀ ਦੇ ਕਤਲ ਦੀ ਗੁੱਥੀ ਨੂੰ ਪੁਲਿਸ ਨੇ ਸੁਲਝਾਉਂਦੇ ਹੋਏ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਕਤਲ ਕਿਸੇ ਹੋਰ ਨੇ ਨਹੀਂ, ਬਲਕਿ ਮ੍ਰਿਤਕ ਨਿਰਮਲ ਸਿੰਘ ਦੀ ਪ੍ਰੇਮਿਕਾ ਨੇ ਆਪਣੇ ਦੂਸਰੇ ਪ੍ਰੇਮੀ ਨਾਲ ਮਿਲ ਕੇ ਕੀਤਾ ਸੀ। ਪੁਲਿਸ ਨੇ ਪ੍ਰੇਮਿਕਾ ਪਰਮਜੀਤ ਦੀ ਇਸ ਘਟੀਆ ਹਰਕਤ ਦਾ ਪਰਦਾਫਾਸ਼ ਕਰਦੇ ਹੋਏ ਉਸ ਨੂੰ ਪ੍ਰੇਮੀ ਸਮੇਤ ਕਾਬੂ ਕਰ ਲਿਆ।
ਮਕਸਦ ਇਹਦੇ 'ਚ ਬੇਸਿਕਲੀ ਇਹ ਜਿਹੜਾ ਨਿਰਮਲ ਸਿੰਘ ਇਸ ਲੇਡੀ ਨੂੰ, ਪਰਮਜੀਤ ਪੰਮੀ ਨੂੰ ਕੋਈ 1.5 ਤੋਂ ਸਾਲ ਤੋਂ ਜਾਣਦਾ ਸੀ, ਉਹਦੇ ਕੋਲੇ ਆਉਣ ਜਾਣ ਸੀ ਤੇ ਇਹ ਰੀਸੈਂਟਲੀ ਜਿਹੜਾ 8-9 ਮਹੀਨੇ ਪਹਿਲਾਂ ਇਹਨੂੰ ਕੋਈ ਜਗਰੂਪ ਸਿੰਘ ਨਾਂ ਦਾ ਜਿਹੜਾ ਹੈਗਾ ਵਿਅਕਤੀ ਉਹ ਜਾਣਨ ਲੱਗ ਗਿਆ। ਉਹਨਾਂ ਦੀ ਵੀ ਆਪਸ 'ਚ ਨੇੜਤਾ ਹੋ ਗਈ। ਇਹ ਜਗਰੂਪ ਸਿੰਘ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦਾ ਸੀਗਾ, ਉਹ ਉਹਦੀ ਟੋਕਾ ਟਕਾਈ ਕਰਦਾ ਸੀ ਤੇ ਆਪਣਾ ਹੱਕ ਜਤਾਉਂਦਾ ਸੀ, ਜਿਸ ਦੇ ਇਵਜ਼ ਵਜੋਂ ਇਹ ਜਗਰੂਪ ਸਿੰਘ ਤੇ ਪਰਮਜੀਤ ਪੰਮੀ ਨੇ ਗਿਣੀ ਮਿੱਥੀ ਸਾਜ਼ਿਸ਼ ਤਹਿਤ ਇਹਨੂੰ ਆਪਣਾ ਜਿਹੜਾ ਹੈਗਾ ਅੜਿੱਕਾ ਸਮਝਦੇ ਹੋਏ ਉਹਨੂੰ ਮਾਰ।
ਜ਼ਿਕਰਯੋਗ ਹੈ ਕਿ 15 ਸਤੰਬਰ ਨੂੰ ਸਾਬਕਾ ਫੋਜੀ ਨਿਰਮਲ ਸਿੰਘ ਦੀ ਲਾਸ਼ ਪੁਲਿਸ ਨੂੰ ਬਰਾਮਦ ਹੋਈ ਸੀ। ਪਟਿਆਲਾ ਤੋਂ ਇੰਦਰਜੀਤ ਬਖਸ਼ੀ, Jagbani ਟੀਵੀ।